ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ ਹਰਪ੍ਰੀਤ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਉਸ ਧਰਮ ਦੀ ਜਿਸ ਨੇ ਦੁਨੀਆ ਨੂੰ ਬਦਲ ਕੇ ਰੱਖ ਦਿੱਤਾ, Christianity. ਪਰ ਆਓ ਪਹਿਲਾਂ ਜਾਣੀਏ ਕਿ ਇਹ ਕਿਵੇਂ ਉਤਪੰਨ ਹੋਇਆ। ਇਹ ਸ਼ੁਰੂ ਹੁੰਦੀ ਹੈ 2000 ਸਾਲ ਪਹਿਲਾਂ ਯੂਦਿਆ ਦੇ ਇੱਕ ਛੋਟੇ ਪਿੰਡ ਵਿੱਚ। ਇੱਥੇ JesusChrist ਜੀ ਦੇ ਜਨਮ ਨਾਲ ਇੱਕ ਨਵੀਂ ਸੋਚ, ਇੱਕ ਨਵਾਂ ਸੁਨੇਹਾ ਜਨਮ ਲਿਆ। ਉਹ ਕਿਸੇ ਮਹਾਨ ਰਾਜੇ ਜਾਂ ਸ਼ਾਸਕ ਨਹੀਂ ਸਨ, ਬਲਕਿ ਇੱਕ ਆਮ ਪਰ ਪ੍ਰਭਾਵਸ਼ਾਲੀ ਸ਼ਖਸ ਜਿਸ ਦਾ ਸੁਨੇਹਾ ਸਿੱਧਾ ਮਨੁੱਖ ਦੇ ਦਿਲ ਨੂੰ ਛੂਹਦਾ ਸੀ। ਜੀਸਸ ਜੀ ਲੋਕਾਂ ਨੂੰ ਸਿਖਾਉਂਦੇ ਸਨ ਕਿ ਪਿਆਰ, ਦਇਆ, ਮਾਫੀ ਤੇ ਸੱਚਾਈ ਹੀ ਅਸਲ ਰੱਬ ਨਾਲ ਰਿਸ਼ਤੇ ਦੇ ਮੂਲ ਹਨ। ਉਹ ਦਿਖਾਉਂਦੇ ਕਿ ਧਰਮ ਸਿਰਫ ਰਸਮਾਂ ਜਾਂ ਇਬਾਦਤਾਂ ਵਿੱਚ ਨਹੀਂ, ਬਲਕਿ ਹਰ ਮਨੁੱਖ ਦੇ ਦਿਲ ਵਿੱਚ ਹੈ। ਜਦੋਂ JesusChrist ਜੀ ਲੋਕਾਂ ਨਾਲ ਗੱਲ ਕਰਦੇ, ਉਹਨਾਂ ਦੇ ਸਿੱਧੇ ਤੇ ਸਪਸ਼ਟ ਸੁਨੇਹੇ ਨੇ ਲੋਕਾਂ ਦੇ ਦਿਲ ਖੋਲ੍ਹ ਦਿੱਤੇ। ਗਰੀਬਾਂ, ਪੀੜਤਾਂ, ਆਮ ਲੋਕਾਂ ਵਿੱਚ ਹੌਲੀ-ਹੌਲੀ ਵਿਸ਼ਵਾਸ ਦਾ ਸਿਰਜਣਾ ਹੋਇਆ। ਲੋਕ ਉਹਨਾਂ ਦੇ ਆਲੇ-ਦੁਆਲੇ ਇਕੱਠੇ ਹੋਣ ਲੱਗੇ, ਉਹਨਾਂ ਦੀਆਂ ਗੱਲਾਂ ਸੁਣਨ ਲਈ ਅਤੇ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਨ ਲਈ। ਇਹ ਸੁਨੇਹਾ ਸਿਖਾਉਂਦਾ ਸੀ ਕਿ ਮਨੁੱਖਤਾ ਵਿੱਚ ਸਭ ਤੋਂ ਮਹੱਤਵਪੂਰਨ ਗੁਣ ਪਿਆਰ, ਦਇਆ, ਬਰਾਬਰੀ ਹਰ ਇੱਕ ਮਨੁੱਖ ਦੇ ਲਈ ਬਰਾਬਰ ਹਨ। ਜਿਵੇਂ ਜੀਸਸ ਜੀ ਦਾ ਪ੍ਰਭਾਵ ਵੱਧਦਾ ਗਿਆ, ਉਸ ਸਮਾਜ ਦੇ ਕੁਝ ਧਾਰਮਿਕ ਅਤੇ ਰਾਜਨੀਤਿਕ ਆਗੂ ਇਸ ਨਵੇਂ ਸੁਨੇਹੇ ਨੂੰ ਖਤਰੇ ਵਜੋਂ ਦੇਖਣ ਲੱਗੇ। ਉਹਨਾਂ ਨੇ ਇਸ ਸੰਦੇਸ਼ ਨੂੰ ਰੋਕਣ ਲਈ ਕਾਰਵਾਈ ਕੀਤੀ ਅਤੇ ਜੀਸਸ ਜੀ ਨੂੰ ਕਰੂਸੀਫਿਕਸ਼ਨ ਨਾਲ ਸਮਾਪਤ ਕੀਤਾ ਗਿਆ। ਪਰ ਇਹ ਕਰੂਸੀਫਿਕਸ਼ਨ ਸੁਨੇਹੇ ਨੂੰ ਨਹੀਂ ਰੋਕ ਸਕੀ। ਉਹਨਾਂ ਦੇ ਚੇਲੇ ਅਤੇ ਉਹਨਾਂ ਦੀ ਸਿੱਖਿਆਵਾਂ ਨੂੰ ਮੰਨਣ ਵਾਲੇ ਲੋਕ ਇਹ ਸੁਨੇਹਾ ਲੋਕਾਂ ਤੱਕ ਫੈਲਾਉਣ ਲੱਗੇ। JesusChrist ਜੀ ਦੇ ਬਾਅਦ ਉਹਨਾਂ ਦੀਆਂ ਸਿੱਖਿਆਵਾਂ ਨੂੰ ਇਕੱਠਾ ਕੀਤਾ ਗਿਆ ਅਤੇ ਲਿਖਤਾਂ ਵਿੱਚ ਦਰਜ ਕੀਤਾ ਗਿਆ। ਇਹ ਲਿਖਤਾਂ ਧੀਰੇ-ਧੀਰੇ Bible ਦਾ ਰੂਪ ਲੈਣ ਲੱਗੀਆਂ। Bible ਵਿੱਚ ਦੋ ਹਿੱਸੇ ਹਨ: ਪੁਰਾਣਾ ਭਾਗ, ਜੋ ਯਹੂਦੀ ਇਤਿਹਾਸ ਅਤੇ ਸੰਦੇਸ਼ਾਂ ਨੂੰ ਦਰਸਾਉਂਦਾ ਹੈ, ਅਤੇ ਨਵਾਂ ਭਾਗ, ਜੋ JesusChrist ਜੀ ਦੇ ਸੁਨੇਹੇ, ਉਹਨਾਂ ਦੇ ਚੇਲਿਆਂ ਦੀਆਂ ਸਿੱਖਿਆਵਾਂ ਅਤੇ Christianity ਦੇ ਮੁੱਖ ਮੁੱਲਾਂ ਨੂੰ ਦਰਸਾਉਂਦਾ ਹੈ। Bible ਸਿਖਾਉਂਦੀ ਹੈ ਕਿ ਧਰਮ ਸਿਰਫ ਰਸਮਾਂ ਜਾਂ ਇਬਾਦਤਾਂ ਵਿੱਚ ਨਹੀਂ, ਬਲਕਿ ਦਿਲ ਦੀ ਸਾਫ਼ ਨੀਅਤ ਅਤੇ ਮਨੁੱਖਤਾ ਵਿੱਚ ਹੈ। ਜੀਸਸ ਜੀ ਦੇ ਚੇਲੇ, ਜੋ ਪਹਿਲਾਂ ਉਹਨਾਂ ਦੇ ਨੇੜੇ ਸਿੱਖਦੇ ਸਨ, ਹੁਣ ਦੂਰ-ਦੂਰ ਦੇ ਪਿੰਡਾਂ ਅਤੇ ਸ਼ਹਿਰਾਂ ਵਿੱਚ ਗਏ। ਉਹਨਾਂ ਨੇ ਹਰ ਪੱਧਰ ਲੋਕਾਂ ਨੂੰ ਇਹ ਸਿਖਾਇਆ ਕਿ ਜ਼ਿੰਦਗੀ ਵਿੱਚ ਸਫਲਤਾ ਅਤੇ ਅਮੋਲਤਾ ਦਿਲ ਦੇ ਪਿਆਰ ਅਤੇ ਦਇਆ ਨਾਲ ਹੀ ਆ ਸਕਦੀ ਹੈ। ਇਸ ਤਰ੍ਹਾਂ Christianity ਹੌਲੀ-ਹੌਲੀ ਇੱਕ ਵਿਸ਼ਵ ਭਰ ਦੇ ਧਰਮ ਦੇ ਰੂਪ ਵਿੱਚ ਫੈਲਣ ਲੱਗੀ। Christianity ਦਾ ਸੰਦੇਸ਼ ਸਿਰਫ ਧਾਰਮਿਕ ਜੀਵਨ ਤੱਕ ਸੀਮਿਤ ਨਹੀਂ ਸੀ। ਇਸ ਨੇ ਸਮਾਜਿਕ ਜੀਵਨ, ਸਿੱਖਿਆ, ਸੇਵਾ ਅਤੇ ਚੈਰਿਟੀ ਕੰਮਾਂ ਵਿੱਚ ਵੀ ਆਪਣਾ ਪ੍ਰਭਾਵ ਛੱਡਿਆ। ਜੋ ਲੋਕ ਇਸ ਸੰਦੇਸ਼ ਦੇ ਅਨੁਸਾਰ ਜ਼ਿੰਦਗੀ ਜਿਉਂਦੇ, ਉਹ ਸਿਰਫ ਆਪਣੇ ਲਈ ਨਹੀਂ, ਬਲਕਿ ਆਪਣੇ ਆਲੇ-ਦੁਆਲੇ ਦੇ ਲੋਕਾਂ ਲਈ ਵੀ ਸ਼ਾਂਤੀ ਅਤੇ ਦਇਆ ਲਿਆਉਂਦੇ। ਇਸ ਤਰ੍ਹਾਂ ਚੈਪਟਰ 1 ਸਾਨੂੰ ਦਿਖਾਉਂਦਾ ਹੈ ਕਿ Christianity, ਜਾਂ ਕਹੀਏ Christianity, ਇੱਕ ਜੀਵਨ ਦਰਸ਼ਨ ਹੈ ਜੋ ਮਨੁੱਖਤਾ ਨੂੰ ਸਿਖਾਉਂਦਾ ਹੈ ਕਿ ਪਿਆਰ, ਦਇਆ, ਮਾਫੀ ਅਤੇ ਬਰਾਬਰੀ ਹੀ ਅਸਲ ਤਾਕਤ ਹਨ। JesusChrist ਜੀ ਦੇ ਜੀਵਨ ਅਤੇ ਉਹਨਾਂ ਦੇ ਸੁਨੇਹੇ ਨਾਲ ਇਹ ਧਰਮ ਉਤਪੰਨ ਹੋਇਆ, Bible ਤਿਆਰ ਹੋਈ ਅਤੇ ਦੁਨੀਆ ਭਰ ਵਿੱਚ ਫੈਲਣਾ ਸ਼ੁਰੂ ਹੋਇਆ।
ਚੈਪਟਰ 2। ਚੈਪਟਰ 1 ਵਿੱਚ ਅਸੀਂ ਵੇਖਿਆ ਕਿ JesusChrist ਜੀ ਦਾ ਸੁਨੇਹਾ ਕਿਵੇਂ ਜਨਮ ਲਿਆ, ਉਹਨਾਂ ਦੇ ਸਿੱਖਿਆਵਾਂ ਨੇ ਕਿਵੇਂ ਲੋਕਾਂ ਦੇ ਦਿਲਾਂ ਨੂੰ ਛੂਹਿਆ ਅਤੇ ਕਿਵੇਂ Bible ਤਿਆਰ ਹੋਈ। ਹੁਣ ਦੇਖੀਏ ਕਿ ਇਹ ਸੁਨੇਹੇ ਨੇ ਦੁਨੀਆ ਵਿੱਚ ਕਿਵੇਂ ਆਪਣਾ ਸਥਾਨ ਬਣਾਇਆ ਅਤੇ Christianity ਦੇ ਮੁੱਖ ਰੂਪ ਕਿਵੇਂ ਵਿਕਸਿਤ ਹੋਏ। JesusChrist ਜੀ ਦੇ ਚੇਲੇ, ਜਿਨ੍ਹਾਂ ਨੇ ਉਹਨਾਂ ਦੇ ਸਿੱਖਿਆਵਾਂ ਨੂੰ ਆਪਣਾ ਜੀਵਨ ਬਣਾ ਲਿਆ। ਉਹ ਲੋਕਾਂ ਨੂੰ ਦੱਸਦੇ ਕਿ ਧਰਮ ਦਾ ਅਸਲ ਮਤਲਬ ਹੈ ਦਿਲ ਦੀ ਸਾਫ਼ ਨੀਅਤ, ਪਿਆਰ, ਦਇਆ ਅਤੇ ਮਾਫੀ। ਜਿੱਥੇ ਪਹਿਲਾਂ ਲੋਕ ਧਨ ਜਾਂ ਰਸਮਾਂ ਦੇ ਭਾਰ ਹੇਠ ਸੀ, ਉੱਥੇ ਹੁਣ ਇੱਕ ਨਵਾਂ ਦਰਸ਼ਨ ਆਇਆ। Christianity ਜਿਵੇਂ ਫੈਲਣ ਲੱਗੀ, ਤਿੰਨ ਮੁੱਖ ਰੂਪ ਉਭਰੇ। ਕੁਝ ਲੋਕਾਂ ਨੇ ਕੈਥੋਲਿਕ ਰਾਹ ਅਪਣਾਇਆ, ਜਿੱਥੇ ਪੋਪ ਦਾ ਸਭ ਤੋਂ ਉੱਚਾ ਅਧਿਕਾਰ ਸੀ ਅਤੇ ਰਸਮਾਂ, ਗਿਰਜਿਆਂ ਅਤੇ ਪਰੰਪਰਾਵਾਂ ਨੂੰ ਮਹੱਤਵ ਮਿਲਿਆ। ਉਹਨਾਂ ਲਈ ਧਰਮ ਸਿਰਫ ਸਿੱਖਿਆ ਨਹੀਂ, ਬਲਕਿ ਸਮੁਦਾਇਕ ਜੀਵਨ ਦਾ ਰੂਪ ਸੀ। ਦੂਜੇ ਲੋਕਾਂ ਨੇ ਪ੍ਰੋਟੈਸਟੈਂਟ ਰਾਹ ਚੁਣਿਆ। ਉਹ ਧਰਮ ਦਾ ਅਸਲ ਮੂਲ Bible ਅਤੇ ਮਨੁੱਖੀ ਦਿਲ ਦੀ ਸੱਚਾਈ ਸਮਝਦੇ ਸਨ। ਉਹ ਰਸਮਾਂ ਜਾਂ ਪੋਪ ਦੇ ਅਧਿਕਾਰਾਂ ਨੂੰ ਘੱਟ ਮਹੱਤਵ ਦਿੰਦੇ ਅਤੇ ਹਰ ਮਨੁੱਖ ਦੀ ਨਿੱਜੀ ਇਮਾਨਦਾਰੀ ਨੂੰ ਕੇਂਦਰਿਤ ਕਰਦੇ। ਤੀਜਾ ਰਾਹ ਆਰਥੋਡਾਕਸ ਦਾ ਸੀ, ਜੋ ਪ੍ਰਾਚੀਨ ਰਸਮਾਂ ਅਤੇ ਸਮਾਜਿਕ ਜੀਵਨ ਨੂੰ ਜੋੜਦਾ ਸੀ। ਇਹ ਲੋਕ ਧਰਮ ਨੂੰ ਆਪਣੀ ਦਿਨਚਰਿਆ ਅਤੇ ਆਤਮਿਕ ਜੀਵਨ ਦਾ ਹਿੱਸਾ ਬਣਾਉਂਦੇ ਅਤੇ ਗਿਰਜਿਆਂ ਨੂੰ ਸਮਾਜਿਕ ਮਿਲਾਪ ਦਾ ਕੇਂਦਰ ਮੰਨਦੇ। ਜਿਵੇਂ ਜਨਮ ਤੋਂ ਬਾਅਦ ਹੌਲੀ-ਹੌਲੀ ਇਹ ਤਿੰਨ ਰਾਹ ਲੋਕਾਂ ਵਿੱਚ ਵਸਦੇ ਗਏ, Christianity ਨੇ ਸਮਾਜ ਤੇ ਅਦਬ, ਸਿੱਖਿਆ ਅਤੇ ਚੈਰਿਟੀ ਕੰਮਾਂ ਵਿੱਚ ਆਪਣਾ ਪ੍ਰਭਾਵ ਛੱਡਣਾ ਸ਼ੁਰੂ ਕੀਤਾ। ਲੋਕ ਗਰੀਬਾਂ ਦੀ ਸੇਵਾ ਕਰਨ, ਮਰੀਜ਼ਾਂ ਦੀ ਮਦਦ ਕਰਨ ਅਤੇ ਹਰ ਰਿਸ਼ਤੇ ਵਿੱਚ ਮਾਫੀ ਅਤੇ ਪਿਆਰ ਲਿਆਉਣ ਲੱਗੇ। ਇਸ ਤਰੀਕੇ ਨਾਲ Christianity ਸਿਰਫ ਧਾਰਮਿਕ ਜੀਵਨ ਦਾ ਸਾਧਨ ਨਹੀਂ, ਬਲਕਿ ਸਮਾਜਿਕ ਜੀਵਨ ਅਤੇ ਨੈਤਿਕ ਮੁੱਲਾਂ ਦਾ ਇੱਕ ਦਰਸ਼ਨ ਬਣ ਗਈ। ਆਧੁਨਿਕ ਯੁੱਗ ਵਿੱਚ Christianity ਦੇ ਮੂਲਾਂ ਨੇ ਹਸਪਤਾਲ, ਸਕੂਲ, ਯੂਨੀਵਰਸਿਟੀਆਂ ਅਤੇ ਚੈਰਿਟੀ ਸੰਸਥਾਵਾਂ ਦੇ ਰੂਪ ਵਿੱਚ ਅਸਲ ਪ੍ਰਭਾਵ ਦਿਖਾਇਆ। ਲੋਕਾਂ ਨੇ ਇਸ ਧਰਮ ਦੇ ਸਿਧਾਂਤਾਂ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਕੇ ਸਮਾਜ ਵਿੱਚ ਸ਼ਾਂਤੀ, ਸਹਿਯੋਗ ਅਤੇ ਮਨੁੱਖਤਾ ਵਧਾਈ। JesusChrist ਜੀ ਦੇ ਸੁਨੇਹੇ ਦੀ ਸੱਚਾਈ ਸਿਰਫ ਉਹਨਾਂ ਦੇ ਚੇਲਿਆਂ ਤੱਕ ਸੀਮਤ ਨਹੀਂ ਰਹੀ, ਇਹ ਦੁਨੀਆ ਭਰ ਵਿੱਚ ਹੌਲੀ-ਹੌਲੀ ਫੈਲ ਗਈ। ਲੋਕਾਂ ਨੇ ਇਸ ਸੁਨੇਹੇ ਨੂੰ ਆਪਣੇ ਦਿਲਾਂ ਵਿੱਚ ਵਸਾਇਆ ਅਤੇ ਆਪਣੇ ਹਰ ਕੰਮ, ਚੋਣ ਅਤੇ ਰਿਸ਼ਤੇ ਨੂੰ ਇਸ ਸਿੱਖਿਆ ਅਨੁਸਾਰ ਨਿਭਾਉਣਾ ਸ਼ੁਰੂ ਕੀਤਾ। Christianity ਦਾ ਮੂਲ ਸੰਦੇਸ਼, ਪਿਆਰ, ਦਇਆ, ਮਾਫੀ ਅਤੇ ਬਰਾਬਰੀ, ਹਰ ਇੱਕ ਰਾਸ਼ਟਰ ਤੇ ਸੱਭਿਆਚਾਰ ਵਿੱਚ ਸੱਚਾਈ ਦੇ ਰੂਪ ਵਿੱਚ ਵਸਿਆ। ਦੋਸਤੋ, ਅਸੀਂ ਦੇਖਿਆ ਕਿ ਕਿਵੇਂ JesusChrist ਜੀ ਦਾ ਜੀਵਨ ਅਤੇ ਉਹਨਾਂ ਦਾ ਸੁਨੇਹਾ Bible ਰਾਹੀਂ ਦੁਨੀਆ ਭਰ ਵਿੱਚ ਫੈਲਿਆ। Christianity ਸਿਖਾਉਂਦੀ ਹੈ ਕਿ ਅਸਲ ਤਾਕਤ ਅਤੇ ਸੁੱਖ ਦਿਲ ਦੇ ਪਿਆਰ, ਦਇਆ ਅਤੇ ਨਿਮਰਤਾ ਵਿੱਚ ਹੈ। ਇਹ ਸਿਰਫ ਇੱਕ ਧਰਮ ਨਹੀਂ, ਬਲਕਿ ਇੱਕ ਜੀਵਨ ਦਰਸ਼ਨ ਹੈ, ਜੋ ਮਨੁੱਖਤਾ ਨੂੰ ਸੱਚਾਈ ਅਤੇ ਨੈਤਿਕਤਾ ਦੇ ਰਾਹ ਤੇ ਚਲਾਉਂਦਾ ਹੈ। ਤੁਹਾਡਾ ਧੰਨਵਾਦ ਕਿ ਤੁਸੀਂ ਚੈਨਲ ਹਰਪ੍ਰੀਤ ਨਾਲ ਇਹ ਸਫ਼ਰ ਸਾਂਝਾ ਕੀਤਾ। ਇਸ ਕਹਾਣੀ ਤੋਂ ਸਾਨੂੰ ਸਿੱਖਣ ਨੂੰ ਮਿਲਦਾ ਹੈ ਕਿ ਪਿਆਰ ਅਤੇ ਦਇਆ ਦੇ ਰਾਹ ਤੇ ਜੀਵਨ ਬਿਤਾਉਣਾ ਹੀ ਅਸਲ ਅਰਥ ਹੈ।